ਕੱਦ ਛੋਟਾ ਜੀ, ਫਲਾਨਾ ਹੈ ਜੀ, ਲੰਬਾ ਨਹੀਂ ਜੀ।
ਥੋੜਾ ਜਿਹਾ ਆਪਾਂ ਲਾ ਲਾਂਗੇ।
ਬਾਬੇ ਰਿਆ ਸਹੀ ਯਾਰ, ਟਪਾਰਾਂ ਜਿਹੀਆਂ ਨਾ ਮਾਰ ਕੇ ਰੁਪਈਆ ਦਾ ਦੇਣਾ ਬਾਬਾ।
ਜਿੰਨੇ ਦਾ ਮਰਜ਼ੀ ਲਾ ਜਾ, ਜਿੰਨੇ ਦਾ ਜਿਹਦਾ ਤੈਨੂੰ ਦੱਸ।
ਦੱਸਾਂ?
ਦੱਸ ਦੱਸੀ ਪੱਕਾ ਜਾ, ਉਹ ਨਾ ਐਵੇਂ।
ਹੁਣ ਇਹ ਤਾਂ ਕਹਿੰਦੇ ਨੇ ਬਾਰਾਂ ਦਾ ਦਵਾ, ਪਰ ਮੈਂ ਬਾਰਾਂ ਦਾ ਤੈਨੂੰ ਕਹਿ ਨਹੀਂ ਸਕਦਾ, ਸਿਆਣਾ ਬੰਦਾ ਹੈ।
ਕੋਈ ਗੱਲ ਨਾ ਨਾ ਕਾਇ ਹੱਕ ਹੈ ਤੇਰਾ।
ਬੱਕਰਾ ਦੇ ਚੌਦਾਂ ਹਜ਼ਾਰ ਦਾ। ਕਿਉਂ ਜੀ?
ਸਹੀ, ਗਲਤ ਪੈਸੇ ਨਹੀਂ।
ਗਲਤ ਪੈਸੇ ਨਹੀਂ ਮੈਨੇ ਲਾਏ।
ਨਹੀਂ ਮੈਂ
ਫਿਰ ਹੁਣ ਤੂੰ ਦੱਸ ਦੇ ਕਿੰਨੇ ਤੇਰੀ ਰੜਕ।
ਪੱਕਾ ਮੁੱਲ ਲਾ ਪੱਕਾ।
ਪੱਕਾ ਹੀ ਆ, ਮੈਂ ਤਾਂ ਉਹ ਤਾਂ ਨਾ ਨੁੱਕਰ ਜੀ ਕਰਦੇ ਨੇ ਗਾਹਕ ਟਿਕਾਉਣਾ
ਚਲੋ ਕੋਈ ਨਹੀਂ ਗੱਲ ਨਹੀਂ, ਪਰ ਮੰਡੀ ਮੰਡੀ ਹੈ,
ਹਰੇਕ ਦੇ ਵੱਸ ਦੀ ਗੱਲ ਨਹੀਂ, ਦੋਏ ਸਿਰ ਪੜਿਆਉਣੇ।
ਇਹਦਾ ਮੰਡੀ ਹੈ, ਬਾਹਲਾ ਬਾਹਲਾ ਕੁਝ ਕਰ ਚੱਲਦਾ, ਮੰਡੀ ਹੈ ਨਾ।
ਕਾਹਨੂੰ ਇੱਥੇ ਕੀ ਚੋਰੀ ਚੱਲਦੀ ਹੈ?
ਬਹੁਤ ਚੋਰੀ ਵੀ ਚੱਲੂ, ਚੋਰੀ ਤੂੰ ਥੋੜੇ ਸਭ ਕੁਝ ਚੱਲੂਗਾ।
ਤੂੰ ਹੋਣਾ ਫਿਰ ਚੋਰ, ਮੈਂ ਨਹੀਂ ਚੋਰ। ਹਾਂ, ਕੀ ਚੱਲੂ? ਕੁਛ ਨਹੀਂ ਚੱਲਦਾ, ਸੱਚੇ ਚੱਲੂ।
ਲੈ
ਝੂਠ ਜਿੰਨੀ ਮਰਜ਼ੀ ਬੋਲ ਲੈ, ਕਦੇ ਨਹੀਂ ਚੱਲਦੀ।
ਵੇ ਸੱਚ ਦਾ ਸੌਦਾ, ਵੇ ਸੱਚ ਦੇ ਸੌਦਾ ਕਰਦੇ।
ਕਦੇ ਤਾਂ ਸਾਲਾ ਅੰਤ ਝੂਠ ਦਾ ਆਊਗਾ ਹੀ। ਚੱਲ ਸਾਢੇ ਚੌਦਾਂ ਦਾ ਦੇ ਫਿਰ, ਲੈ ਫੜ ਸੱਚ ਤੇ।
ਨਹੀਂ,
ਫਿਰ ਤੂੰ ਵੀ ਦੱਸ ਦੇ ਕੀ ਦੇਣਾ ਬਾਬਾ, ਤੂੰ ਵੀ ਦੱਸ ਦੇ।
ਦੋ ਹਜ਼ਾਰ ਘੱਟ ਦੇ ਦੇ ਹੋਰ ਇਹ- ਇਹੀ ਹੈ।
ਤੇਈ ਦਾ।
ਰਾਜੂ ਓਏ ਰਾਜੂ, ਇਹ ਸੌਦਾ ਹੁੰਦਾ ਹੀ ਨਹੀਂ।
ਹਾਂ,
ਅੱਛਾ
ਹੁੰਦੇ ਹੀ ਕਾਹਨੂੰ।
ਵਪਾਰੀ ਤੂੰ ਹੈ, ਵਪਾਰੀ ਮੈਂ ਆ, ਛੱਡ ਦੇ, ਕੈਂਸਲ ਕਰ ਦੇ।
ਅੱਛਾ ਜੀ।
ਤੈਨੂੰ ਕਹਿਤਾ।
ਪੰਦਰਾਂ ਦਾ ਦਿੰਨਾ?
ਮੈਂ ਕਹਿਤਾ ਤੈਨੂੰ।
ਨਹੀਂ ਯਾਰ, ਮੈਂ ਕਿਹਾ ਬਾਹਲਾ ਉੱਚਾ ਹੈ।
ਲੈ ਸੋਲਾਂ ਹਜ਼ਾਰ ਦਾ ਦੇ।
ਨਹੀਂ, ਉਹ ਨਹੀਂ, ਕੋਈ ਨੀ ਕੋਈ ਨੀ, ਕੋਈ ਨੀ, ਕੋਈ ਨੀ, ਬਾਬੇ ਦਾ ਇਹ ਤਾਂ ਬਾਹਲਾ ਕੋਈ ਕਰੂਗਾ ਇਹ।
ਇਹਨੇ ਮੋਲੀ ਮਾਰੀ ਆ ਬੰਦੇ ਨੇ, ਕਹਿੰਦਾ ਸੌਦਾ ਨਹੀਂ ਹੁੰਦਾ। ਲੈ ਗੱਡ ਕੇ ਖਾਊਂ ਬਾਬੇ ਨੂੰ, ਆ ਜਾ। ਉਹ ਤੂੰ ਦੱਸ ਕਿੰਨੇ ਦਾ ਬਾਬਾ?
ਹਾਂ ਹਾਂ ਹਾਂ, ਦੱਸ।
ਇੱਕੋ ਹੀ ਦੱਸ ਦੇ।
ਹਾਂ।
ਰੋਕ ਦੇ ਪੰਦਰਾਂ ਦਾ ਤਾਂ
ਹਾਂ,
ਬਸ ਠੀਕ ਹੈ, ਕੋਈ ਦਿੱਕਤ ਨਹੀਂ।
ਨਹੀਂ ਹੁੰਦਾ।
ਸਾਢੇ ਪੰਦਰਾਂ, ਸੋਲਾਂ, ਸਾਢੇ ਸੋਲਾਂ।
ਨਾ ਨਾ ਨਾ, ਮੈਂ ਕਿਹਾ ਨਾ ਰਾਜਾ, ਪੱਕਾ ਮੁੱਲ ਲਾ ਸੌਦਾ।
ਲੈ ਪੱਕਾ ਮੁੱਲ ਹੈ ਰਾਜਾ, ਸਤਾਰਾਂ ਦਾ ਹੋ ਗਿਆ।
ਜਾ ਲੈ ਜਾ।
ਚੱਲ ਖੁਸ਼
ਕਿਉਂ ਬਾਰੇ
ਚਲੋ ਤੁਸੀਂ
ਹੈ
ਆਓ।
ਤੁਸੀਂ ਲੈਣਾ
ਤੂੰ? ਕਹਿੰਦਾ ਮੈਨੂੰ ਸੌਦਾ ਨਹੀਂ ਕੁੱਟ ਸਕਦਾ, ਮੈਂ ਇਹਦਾ ਅਠਾਰਾਂ ਦਾ ਵੀ ਗਾਹਕ ਤੀ।
ਲੈ,
ਹਾਂ, ਇਹਦੀ ਭਜਾਈ ਆ ਬਾਂਦਰੀ ਪੰਜ ਤੋਂ।
ਇਹ ਤਾਂ ਇਹ ਤਾਂ ਬਾਟਾ ਪਾਣੀ ਚ ਮਧਾਣੀ ਆ।
ਸਹੀ ਹੈ, ਤਾਂ ਫਿਰ ਤਾਂ ਗਿਆ ਹੈਗਾ।
ਉਹ ਨਾ ਰੱਖਦਾ, ਮੈਂ ਰੱਖਦਾ।
ਐਂ ਸੌਦਾ ਨਹੀਂ ਹੁੰਦਾ ਸੀ ਜੇ ਮੈਂ ਨਾ ਕਹਿੰਦਾ ਤਾਂ।
ਹਾਂ, ਸਾਥੋਂ ਚਾਹੇ ਖੜਕ ਨਹੀਂ ਅਮਲੀ ਮੁੱਛ ਮਨਾ ਦੂਗਾ।
ਹੈਂ, ਵੇਖ
ਹਾਂ, ਆਈਏ ਖੁਸ਼ ਹੈ?
ਵੇਖ,
ਤੇਰੀ ਹੇਠ ਤੋਂ ਵੀ ਥੱਲੇ ਮਾਰਿਆ ਚੱਕ ਕੇ।
ਬੱਕਰਾ ਮਗਰ ਬਾਈ ਘਰੇ ਰੱਖਿਆ।
ਹੁਣ ਖੁਸ਼ ਕਰੀ ਮਿੱਤਰਾਂ ਨੂੰ, ਨਾਲੇ ਮੋਰ ਹੈ ਨਾਲੇ ਮੋਰਨੀ ਹੈ।
ਚਲੋ ਜੀ, ਦੋ ਪੈਸੇ।
ਰੱਬ ਤੈਨੂੰ ਵਾਧਾ ਕਰੇ, ਬੱਕਰੀਆਂ ਤੇ ਛੱਡਣਾ, ਕਟਵਾਉਣਾ ਨਹੀਂ ਬੱਕਰੀਆਂ ਤੇਰਾ।
ਹਾਂ, ਵਾਧਾ ਕਰੇ ਹਾਂ। ਨਾ ਨਾ ਨਾ, ਬੱਕਰੀਆਂ ਵਾਲਾ ਮੈਂ ਕਿਹਾ, ਮੈਂ
ਬੱਕਰਾ ਸੇਵਾ ਪੂਰੀ ਫੁੱਲ ਕਰਨਾ।
ਲੈ ਪੈਸੇ।
ਭਾਈ ਬੱਕਰੀਆਂ ਹੀ ਰੱਖੇ ਮੈਂ ਵੀ। ਬੱਕਰੀਆਂ ਬਣ ਗਈਆਂ ਮੇਰੇ ਕੋਲ ਸਾਰੀਆਂ ਮੈਂ ਤਾਂ।
ਕੌੜ ਬਹੁਤ ਹੈ ਬੱਕਰਾ।
ਹਾਂ, ਤੇਜ਼ ਪੂਰਾ ਬੱਕਰੀਆਂ ਦੋ ਦੋ ਤਿੰਨ ਤਿੰਨ ਕੱਢ ਦੇ ਦਿਹਾੜੀ।
ਨਹੀਂ, ਬੱਕਰਾ ਸੇਵਾ ਜਦਾ ਕਰ ਵਿਚਾਰਾ।
ਹਾਂ, ਸੇਵਾ ਚ ਵਗ ਗਿਆ।
ਮੈਂ ਸੇਵਾ ਮੇਰੇ ਕੋਲ ਬਹੁਤ ਕਹਾ ਤੂੰ ਚੰਗਾ ਵੀ ਹੈ ਸੇਵਾ।
ਤੇਰੀ ਸੇਵਾ ਘੱਟ ਹੈ, ਇਹ ਨਹੀਂ ਵੱਧ ਹੈ।
ਇਹ ਬੰਦਿਆਂ ਦੀ ਸੇਵਾ ਵੱਧ ਹੈ ਯਾਰ।
ਬਸ ਸ਼ਾਬਾਸ਼ ਹੈ। ਬਸ ਠੀਕ ਹੈ।
ਨਾਲੇ ਦੋ ਦੰਦ ਹੈ, ਚੜਿਆ ਹੋਇਆ ਚੰਦ ਹੈ,
ਬੱਕਰਾ ਹੋਰ ਵੀ ਜਾਊਗਾ ਇਹ ਕਦ।
ਉਹ
ਪੂਰਾ ਪਰਮਾਨੰਦ ਹੈ। ਕਿਉਂ ਜੀ? ਹਾਂ, ਅੱਜ ਦੀ ਘਾਟ ਨਹੀਂ ਕੋਈ ਬੱਕਰੇ ਜਿਹਨੇ ਘਰੇ ਰੱਖਣੇ, ਜਿੰਨੇ ਦਾ ਮਰਜ਼ੀ ਵੇਚ ਲਈ, ਗਾਹਾਂ ਨੂੰ ਫੇਰ ਵਧਾ ਕੇ।
ਇਹ ਦੋ ਦੰਦੀ ਹੈ।
ਕਿਉਂ ਜੀ?
ਚਲੋ ਉਹਦਾ ਗਾਹਾਂ ਕਰਮ ਹੈ।
ਭਾ ਬਾਜ਼ਾਰ ਬੱਕਰਾ ਖਰੀਦ ਕੇ ਦਿੱਤਾ ਤੈਨੂੰ। ਲੋਕ ਕਹਿੰਦੇ ਨੇ ਰਾਜੂ ਗਲਤ ਹੈ, ਮੈਂ ਨਹੀਂ ਗਲਤ, ਲੋਕ ਹੀ ਗਲਤ ਨੇ ਯਾਰ। ਉਹੀ ਕਮੈਂਟ ਜੇ ਗਲਤ ਕਰੀ ਜਾਂਦੇ ਨੇ, ਮੈਂ ਕਹਿੰਦਾ ਦੱਬ ਕੇ ਕਰਿਆ ਕਰੋ ਕਮੈਂਟ, ਮੈਨੂੰ ਸਬਰ ਨਹੀਂ ਆਇਆ।
ਮਾਲ ਮੁੱਲ ਮਾਲ ਮੁੱਲ ਚੀਜ਼ਾਂ ਪੈਂਦੀਆਂ ਲੈ ਲਈ।
ਕਮੈਂਟ ਵੀ ਕਰੋ, ਸੀਮੈਂਟ ਵੀ ਲਾਓ, ਚੂਨਾ ਵੀ ਲਾਓ ਨਾਲ ਮੈਨੂੰ ਐਨ ਰੱਜ ਕੇ ਕਰੋ, ਮੈਂ ਬੜਾ ਖੁਸ਼ ਹਾਂ।
ਆ ਪੰਜ ਸੌ।
ਵੀਡੀਓ ਰਾਹੀਂ ਦੱਸਦੇ ਹਾਂ, ਅਸੀਂ ਲੜਦੇ ਨਹੀਂ ਹੈਗੇ ਬਾਈ, ਅਸੀਂ ਨੇ ਲੰਬਾ ਚੱਲਣਾ ਹੈ। ਕੁਛ ਕਹੀ ਜਾਣ ਲੋਕ, ਸਭ ਪਬਲਿਕ ਦੀਆਂ ਜੁੱਤੀਆਂ ਵੀ ਖਾਵਾਂਗੇ, ਕੰਮ ਕਰਾਂਗੇ, ਹ- ਹਟਦੇ ਨਹੀਂ ਹੈਗੇ, ਕੰਮ ਕਰਾਂਗੇ ਇਮਾਨਦਾਰੀ ਤੋਂ, ਅੱਗੇ ਭਗਵਾਨ ਜਾਣਦਾ ਹੈ। ਲੈ ਬਾਬਾ, ਤੂੰ ਪਹਿਲਾਂ ਖੁਸ਼ ਵੀ ਐ?
ਮੈਂ ਕਿਹਾ ਜਮਾ ਯਾਰ ਤੂੰ ਤੇਰਾ ਬਾਬਾ ਹੈਗਾ ਜਮਾ।
ਐਨ ਤੇਰਾ ਰਾਂਝਾ ਰਾਜੀ ਐ, ਠੱਗੀ ਚੋਰੀ ਤਾਂ ਨਹੀਂ ਕਰੀ?
ਨਾ ਨਾ ਯਾਰ, ਨਾ ਨਾ, ਕਿਉਂਕਿ
ਤੁਸੀਂ ਵੀ ਖੁਸ਼ ਹੋ? ਨਹੀਂ ਸੌਦਾ ਵਾਪਸ ਹੈ? ਬਾ ਠੀਕ ਹੈ ਫਿਰ। ਕਿੰਨੇ ਹੋ ਗਏ ਬਾਬਾ?
ਇੱਕ ਹੀ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ। ਬਾਬੇ ਜਿੱਤੋਂ ਮਰਜ਼ੀ ਗਿਣਾ ਲੈ, ਪੜੇ ਹੋਏ ਤੋਂ
ਬਸ ਮਸਾ।
ਲਾਰੇ ਸਫੇਦ ਮਾਰ ਲੈ।
ਪੂਰੇ ਨੇ। ਖੁਸ਼ ਹੈ ਨਾ? ਮਾਰ ਲਾ। ਆ ਲੱਗਦਾ ਬੁੜਾ ਬੰਦਾ ਲਟਾਤਾ ਯਾਰ ਰਾਜੂ ਨੇ।
ਹੱਕ ਹੱਕ ਬਣਦਾ ਬਈ।
ਹੱਕ ਬਣਦਾ ਹੈ। ਇਹ ਪੈਸੇ ਨੇ, ਗਲਤ ਕੰਮ ਨਹੀਂ ਕਰਨਾ। ਦੋ ਵਾਰੀ ਗਿਣ, ਚਾਰ ਵਾਰੀ। ਹੁਣ ਜ਼ਿੰਮੇਦਾਰ ਆ ਬਿੰਦਕ ਨੂੰ, ਅਸੀਂ ਜ਼ਿੰਮੇਦਾਰ ਨਹੀਂ ਬਈ। ਕਿਉਂ ਜੀ ਤੈਨੂੰ ਇਹ ਮੰਡੀ ਰੰਡੀ ਹੈ। ਹਾਂ, ਫੇਰ ਅਸੀਂ ਕੀ ਆ ਹੁਣ ਬਿੰਦਕ ਤਾਂ ਅਸੀਂ ਇਹਦੇ ਵੀ ਜ਼ਿੰਮੇਦਾਰ ਆ।
ਖੜੇ ਆ ਜ਼ਿੰਮੇਵਾਰਾਂ ਫੇਰ।
ਖੁਸ਼ ਹੈ?
ਚਲੋ, ਖੁਸ਼ ਆ ਜਮਾ।
ਹਾਂ, ਖੁਸ਼।